ਕੀ ਨਾਮ ਹੈ ਆਪਣਾ?
ਮੇਰਾ ਨਾਮ ਰਾਜ ਹੈ ਜੀ।
ਕੀ ਕੰਮ ਕਰਦੇ ਹੋ?
ਮੈਂ ਰੇਹੜੀ ਚਲਾਉਣਾ ਜੀ।
ਇਹ ਤੁਹਾਡੇ ਨਾਲ ਹਾਦਸਾ ਕਦੋਂ ਹੋਇਆ ਸੀ?
ਇਹ ਪੱਚੀ ਕੁ ਸਾਲ ਹੋ ਗਏ ਜੀ, ਮ- ਰੁੱਗ ਲਾਉਂਦਾ ਸੀ ਕਣਕ ਦੇ ਜੀ, ਰਲਿਆ ਹੋਇਆ ਸੀ ਜ਼ਿਮੀਂਦਾਰਾਂ ਨਾਲ, ਹੱਥ ਕਟਿਆ ਗਿਆ ਸੀ ਜੀ ਮੇਰਾ। ਉਹ ਤੋਂ ਬਾਅਦ ਜੀ ਮੈਂ ਉਰੇ ਆ ਗਿਆ ਜੀ, ਰੇਹੜੀ ਚਲਾਉਣ ਲੱਗ ਗਿਆ, ਰਕਸ਼ਾ ਚਲਾਉਣ ਲੱਗ ਗਿਆ, ਫਿਰ ਰੇਹੜੀ ਦਵਾਤੀ। ਰੇਹੜੀ ਦਵਾਏ ਤੋਂ ਬਾਅਦ ਇਹਨਾਂ ਨੇ ਮੇਰਾ ਆਪਣੇ ਰੇਖੀ ਸਾਹਿਬ ਨੇ ਆਲੂ ਪਿਆਜ਼ਾਂ ਦੇ ਕੰਮ ਚਲਾਤਾ ਜੀ, ਕੰਡਾ ਵੱਟਾ ਦੇਤਾ ਮੈਨੂੰ ਜੀ, ਆਲੂ ਪਿਆਜ਼ ਦੇ ਦਵਾ ਤੇ ਤੇ ਜੀ। ਕਹਿੰਦਾ ਵੀ ਤੂੰ ਆਪਦਾ ਗੁਜ਼ਾਰਾ ਘਰ ਦਾ ਕਰੀ ਚੱਲੇਗਾ ਜੀ। ਉਹ ਤੋਂ ਬਾਅਦ ਜੀ ਮੈਂ ਇਹਨਾਂ ਨੇ ਬਹੁਤ ਮੇਰੀ ਮਦਦ ਕਰੀ ਆ, ਹੁਣ ਵੀ ਮਦਦ ਕਰਦੇ ਨੇ ਜੀ ਮੇਰੀ ਇਹ।
ਪਰਿਵਾਰ ਦੇ ਵਿੱਚ ਹੋਰ ਕੌਣ ਕੌਣ ਹੈ?
ਅਸੀਂ ਦੋਏ ਆ ਜੀ, ਦੋਏ ਮੀਆਂ ਬੀਬੀ ਆ ਜੀ, ਕਿਰਾਏ 'ਤੇ ਰਹਿੰਦੇ ਜੀ ਉਰੇ ਸੰਗਰੂਰ।
ਦੋ ਜਣੇ। ਤਾਂ ਕਿਸੇ ਤੋਂ ਪੈਸੇ ਮੰਗਣ ਦੀ ਲੋੜ ਨਹੀਂ ਪੈਂਦੀ, ਆਪਣਾ ਕਰਕੇ ਖਾ ਲੈਂਦੇ ਹੋ।
ਹਾਂ ਜੀ, ਆ ਪਤਾ ਕਰਕੇ ਖਾਂਦੇ ਹਾਂ ਜੀ।
ਅੱਜ DC Sahib ਵੱਲੋਂ ਸਨਮਾਨਿਤ ਕੀਤਾ ਜਾ ਰਿਹਾ ਹੈ, ਕਿਹੋ ਜਿਹਾ ਮਹਿਸੂਸ ਹੋ ਰਿਹਾ?
ਵਧੀਆ ਜੀ, ਇਹਨਾਂ ਦਾ ਧੰਨਵਾਦ ਜਿਹੜਾ ਕਰ ਰਹੇ ਨੇ ਜੀ ਆਪਣਾ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਰਮਜੀਤ ਸਿੰਘ ਹੈ।
ਕਰਮਜੀਤ ਜੀ, ਅੱਜ ਤੁਹਾਨੂੰ ਇੱਕ ਟੈਗ ਲਗਾਇਆ ਗਿਆ ਸਾਹਿਬ ਸਾਹਿਬ ਜੀ ਤੇ DC Sahib ਵੱਲੋਂ ਸਨਮਾਨਿਤ ਕੀਤਾ ਜਾਣਾ ਹੈਗਾ, ਕਿਹੋ ਜਿਹਾ ਮਹਿਸੂਸ ਹੋ ਰਿਹਾ?
ਹਾਂਜੀ। ਹਾਂਜੀ, ਵਧੀਆ ਮਹਿਸੂਸ ਹੋ ਰਿਹਾ। ਇਹਨਾਂ ਦਾ ਉਪਰਾਲਾ ਦੇਖ ਕੇ ਦਿਲ ਨੂੰ ਖੁਸ਼ੀ ਹੁੰਦੀ ਹੈ ਕਿ ਸਾਨੂੰ ਵੀ ਇੱਕ ਬਰਾਬਰ ਦਾ ਦਰਜਾ ਮਿਲ ਰਿਹਾ ਸਮਾਜਿਕ ਤੌਰ 'ਤੇ, ਅਤੇ ਅਸੀਂ ਇਹਨਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ।
ਕੀ ਕੰਮ ਕਰਦੇ ਤੁਸੀਂ?
ਮੇਰਾ ਪਹਿਲਾਂ ਦੇਖੋ ਜ਼ੋਮੈਟੋ ਸਵਿਗੀ ਦਾ ਕੰਮ ਸੀ ਅਤੇ ਮੇਰੀ ਜਦੋਂ ਇਲੈਕਟ੍ਰੋਨਿਕ ਵੀਲਚੇਅਰ ਖਰਾਬ ਹੋਈ ਹੈ ਤਾਂ ਮੈਂ ਖੁਦ ਦਾ ਸਾਈਬਰ ਕੈਫੇ ਚਲਾ ਰਿਹਾ ਹਾਂ। ਗ੍ਰੈਜੂਏਸ਼ਨ ਮੇਰੀ ਕੀਤੀ ਹੋਈ ਹੈ, ਤਾਂ ਕਰਕੇ ਸਾਈਬਰ ਕੈਫੇ ਚਲਾ ਰਿਹਾ ਹਾਂ।
ਤੇ ਵੀ ਜਿਹੜਾ Sahara Foundation ਵੱਲੋਂ ਅੱਜ ਉਪਰਾਲਾ ਕੀਤਾ ਗਿਆ ਨਵੇਂ ਸਾਲ ਦੇ ਉੱਪਰ, ਕਿਸ ਤਰ੍ਹਾਂ ਦਾ ਜਿਹੜਾ ਉਪਰਾਲਾ ਹੈਗਾ ਕੀਤਾ ਗਿਆ, ਜਾਣਕਾਰੀ ਦਿਓਗੇ ਇਹਦੇ ਬਾਰੇ?
ਸਰ, ਇਹ ਉਪਰਾਲਾ ਕੋਈ ਪਹਿਲੀ ਵਾਰ ਨਹੀਂ ਹੋ ਰਿਹਾ। ਇਹ ਅਸੀਂ ਪਿਛਲੇ ਕਈ ਸਾਲਾਂ ਤੋਂ ਕਰਦੇ ਆ ਰਹੇ। ਪਿਛਲੇ ਸਾਲ ਵੀ ਜਿਹੜੇ ਦਿਵਿਆਂਗ ਲੋਕ ਨੇ, ਉਹਨਾਂ ਨੂੰ ਸਮਾਜਿਕ ਤੌਰ 'ਤੇ ਬਰਾਬਰਤਾ ਮਿਲੇ, ਸਮਾਜ ਦੇ ਵਿੱਚ ਉਹਨਾਂ ਨੂੰ ਬਣਦਾ ਸਥਾਨ ਅਤੇ ਮਾਨ ਇੱਜ਼ਤ ਮਿਲੇ। ਉਹ ਕਿਉਂਕਿ ਉਹ ਦਿਵਿਆਂਗ ਜਿਹੜੇ ਦਿਵਿਆਂਗ ਹੁੰਦੇ ਹੋਏ ਵੀ ਮਿਹਨਤ ਕਰ ਰਹੇ ਨੇ ਅਤੇ ਆਪਣੇ ਪਰਿਵਾਰ ਪਾਲ ਰਹੇ ਨੇ, ਅਤੇ ਉਹਨਾਂ ਦੇ ਇਸ ਜਜ਼ਬੇ ਨੂੰ ਸਲਾਮ ਕਰਨ ਲਈ Sahara Foundation ਨੇ ਉਹਨਾਂ ਨੂੰ ਇੱਕ ਸਪੈਸ਼ਲ ਟੈਗ ਦਿੱਤਾ ਹੈ, ਜਿਸ ਨੂੰ ਸਾਬ ਜੀ ਕਿਹਾ ਜਾਂਦਾ ਹੈ, ਤਾਂ ਕਿ ਉਹਨਾਂ ਦੀ ਜਿਹੜੀ ਹੋਂਦ ਹੈ ਉਸ ਨੂੰ ਨਕਾਰਿਆ ਨਾ ਜਾਵੇ ਅਤੇ ਉਹਨਾਂ ਨੂੰ ਬਣਦਾ ਮਾਨ ਸਨਮਾਨ ਸਮਾਜ ਦੇ ਵਿੱਚ ਮਿਲ ਸਕੇ।
ਤਾਂ ਕਿਵੇਂ ਲੱਗਦਾ ਕਿ ਨਵੇਂ ਸਾਲ ਤੋਂ ਇਹ ਉਪਰਾਲਾ ਅੱਜ ਕੀਤਾ ਗਿਆ ਹੈਗਾ?
ਹਾਂਜੀ, ਬਿਲਕੁਲ, ਕਿਉਂਕਿ ਨਵਾਂ ਸਾਲ ਜਿਹੜਾ ਹੁੰਦਾ ਨਵੀਆਂ ਉਮੀਦਾਂ, ਨਵੇਂ ਬਦਲਾਵ ਜ਼ਿੰਦਗੀ ਦੇ ਵਿੱਚ ਲੈ ਕੇ ਆਉਂਦਾ ਹੈ। ਅਸੀਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ ਇਸ ਕਰਕੇ ਦਿੰਦੇ ਹਾਂ ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਹਰੇਕ ਦੀ ਜ਼ਿੰਦਗੀ ਦੇ ਵਿੱਚ ਕੁਝ ਪੋਜ਼ੀਟਿਵ ਬਦਲਾਵ, ਨਵੇਂ ਬਦਲਾਵ ਆਉਣ, ਅਤੇ ਅਸੀਂ ਇਹ ਵੀ ਚਾਹੁੰਦੇ ਹਾਂ ਕਿ ਸਾਡੇ ਨਾਲ ਅੱਜ ਜਿਹੜੇ ਮਿਹਨਤਕਸ਼ ਦਿਵਿਆਂਗ ਲੋਕ ਬੈਠੇ ਹੋਏ ਨੇ, ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚ ਵੀ ਨਵੇਂ ਬਦਲਾਵ ਆਉਣ, ਲੋਕ ਇਹਨਾਂ ਨੂੰ ਨਵੇਂ ਨਜ਼ਰੀਏ ਨਾਲ, ਇੱਕ ਆਦਰਪੂਰਨ ਨਜ਼ਰੀਏ ਨਾਲ ਇਹਨਾਂ ਨੂੰ ਵੇਖਣ ਅਤੇ ਸਮਾਜ ਵਿੱਚ ਇਹਨਾਂ ਦਾ ਬਣਦਾ ਮਾਣ ਸਤਿਕਾਰ ਇਹਨਾਂ ਨੂੰ ਮਿਲੇ। ਦੇਖੋ, ਜੋ ਇਹਨਾਂ ਦੀ ਸਰੀਰਕ ਹਾਲਤ ਹੈ, ਇਹਦੇ ਵਿੱਚ ਇਹਨਾਂ ਦਾ ਆਪਣਾ ਕੋਈ ਕਸੂਰ ਨਹੀਂ ਹੈ। ਇਹ ਪਰਮਾਤਮਾ ਵੱਲੋਂ ਹੀ ਜਿਹੜੀ ਡਿਸੇਬਿਲਿਟੀ ਉਹ ਇਨਸਾਨ ਦੇ ਵਿੱਚ ਹੁੰਦੀ ਹੈ। ਪਰ ਜੇ ਅਸੀਂ ਇਹਨਾਂ ਦੀ ਉਸ ਡਿਸੇਬਿਲਿਟੀ ਕਰਕੇ ਇਹਨਾਂ ਨੂੰ ਜੱਜ ਕਰਦੇ ਹਾਂ, ਜਾਂ ਅਸੀਂ ਇਹਨਾਂ ਨੂੰ ਕਿਸੇ ਮੌਕੇ ਤੋਂ ਡਿਨਾਈ ਕਰਦੇ ਹਾਂ, ਮੌਕਾ ਨਹੀਂ ਦਿੰਦੇ ਹਾਂ, ਤਾਂ ਉਹ ਸਾਡੀਆਂ ਗਲਤੀਆਂ ਨੇ, ਸਮਾਜ ਦੀਆਂ ਗਲਤੀਆਂ ਨੇ। ਸੋ ਅਸੀਂ ਚਾਹੁੰਦੇ ਹਾਂ ਕਿ ਜਿਹੜੇ ਦਿਵਿਆਂਗ ਲੋਕ ਨੇ, ਉਹਨਾਂ ਦਾ ਬਣਦਾ ਆਦਰ ਸਤਿਕਾਰ ਜੋ ਉਹਨਾਂ ਨੂੰ ਸਮਾਜ ਵਿੱਚ ਮਿਲਣਾ ਚਾਹੀਦਾ। ਇਸ ਨਵੇਂ ਵਰ੍ਹੇ ਤੋਂ ਸਾਰੇ ਹੀ ਸਮਾਜ ਨੂੰ ਪ੍ਰਣ ਕਰਨਾ ਚਾਹੀਦਾ ਕਿ ਉਹ ਇਹਨਾਂ ਦਿਵਿਆਂਗ ਲੋਕਾਂ ਨੂੰ ਜ਼ਰੂਰ ਮਿਲੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸੰਗਾਰਾ ਜੀ।
ਸੰਗਾਰਾ ਸਿੰਘ ਜੀ, ਅੱਜ ਡੀਸੀ ਸਾਹਿਬ ਵੱਲੋਂ ਸਨਮਾਨਿਤ ਕੀਤਾ ਜਾ ਰਿਹਾ Sahara Foundation ਦੇ ਰਾਹੀਂ, ਕੀ ਕਹਿਣਾ ਚਾਹੋਗੇ?
ਅਸੀਂ ਬਹੁਤ ਧੰਨਵਾਦ ਕਰਦੇ ਹਾਂ ਜੀ, ਜਿਹੜਾ ਸਾਡੇ ਸਹਾਰਾ ਮੰਨ ਲਓ ਵੀ ਅੰਗਹੀਣਾਂ ਦਾ ਇਹ ਦੁੱਖ ਸੁਣਦੇ ਨੇ, ਸਾਨੂੰ ਸਹਾਇਤਾ ਦਿੰਦੇ ਨੇ। ਵੀ ਅਸੀਂ ਇਹ ਸੰਗਰੂਰ ਜ਼ਿਲ੍ਹੇ ਦਾ ਇਹ ਡੀ ਸੀ ਦਾ ਧੰਨਵਾਦ ਕਰਦੇ ਹਾਂ ਜੀ।
ਅਹ ਕੀ ਤੁਹਾਡੇ ਨਾਲ ਹਾਦਸਾ ਹੋਇਆ ਸੀਗਾ?
ਹਾਦਸਾ ਜੀ ਮੰਨ ਲਓ ਵੀ ਮੈਂ ਕੰਮ ਤੋਂ ਜਾ ਰਿਹਾ ਸੀ, ਦਿਹਾੜੀ ਕਰਦਾ ਸੀ ਜੀ ਸੰਗਰੂਰ, ਮਗਰੋਂ ਗੱਡੀ ਮਾਰ ਗਏ ਜੀ। ਉਹ ਗੱਡੀ ਨਾਲ ਲੱਤ ਪੀਕ ਪੈ ਗਈ ਜੀ। ਕਰੋਨਾ ਦਾ ਟਾਈਮ ਸੀ, ਡਾਕਟਰਾਂ ਨੇ ਸਾਂਭਿਆ ਨਹੀਂ। ਮੰਨ ਲਓ ਵੀ ਘੱਟੋ ਘੱਟ ਦੋ ਸਾਲ ਮੇਰਾ ਇਲਾਜ ਚੱਲੀ ਗਿਆ ਜੀ। ਸੱਤ ਆਪਰੇਸ਼ਨ ਹੋਏ ਨੇ ਜੀ ਮੇਰੀ ਲੱਤ 'ਤੇ। ਫਿਰ ਮੇਰੀ ਲੱਤ ਪਹਿਲਾਂ ਥੱਲੋਂ ਵੱਢੀ ਜੀ, ਫਿਰ ਤਾਹਾਂ ਤੋਂ ਵੱਢੀ। ਦੋ ਗੱਲਾਂ ਤਾਂ ਲੱਤ ਵੱਢੀ ਗਈ ਜੀ ਮੇਰੀ।
Sahara Foundation ਵੱਲੋਂ ਤੁਹਾਨੂੰ ਕੀ ਕੰਮ ਕਰਾ ਕੇ ਦਿੱਤਾ ਗਿਆ?
ਇਹਨਾਂ ਨੇ ਜੀ ਮੈਨੂੰ ਮੰਨ ਲਓ ਵੀ ਦੁਕਾਨ ਪਰਚੂਨ ਦਾ ਸਮਾਨ ਸਾਰਾ ਪਾ ਕੇ ਦਿੱਤਾ ਜੀ, ਕੰਡੇ ਤੋਂ ਲਾ ਸਾਰਾ ਜਿੰਨਾ ਹੈਗਾ ਸੀ। ਮੰਨ ਲਓ ਵੀ ਇਹਨਾਂ ਨੇ ਬਹੁਤ ਮਦਦ ਕਰਿਆ ਜੀ ਮੇਰੀ। ਹੁਣ ਮੈਂ ਵੀ ਉਹ ਨਾਲ ਮੇਰਾ ਮੰਨ ਲਓ ਵੀ ਮਾੜਾ ਮੋਟਾ ਟਾਈਮ ਪਾਸ ਹੋਈ ਜਾਂਦਾ ਜੀ ਉਹ ਦੁਕਾਨ ਨਾਲ, ਜਿਹੜਾ ਇਹਨਾਂ ਨੇ ਮੈਨੂੰ ਕੰਮ। ਮੈਂ ਇਹਨਾਂ ਦਾ ਧੰਨਵਾਦ ਕਰਦਾ ਜੀ ਜਿਨ੍ਹਾਂ ਨੇ ਸਾਡਾ ਸੁਣਿਆ ਇਹਨਾਂ ਨੇ।
ਤੇ ਜਿਹੜਾ ਇਹ ਉਪਰਾਲਾ ਫਾਊਂਡੇਸ਼ਨ ਦੇ ਵੱਲੋਂ ਕੀਤਾ ਗਿਆ।
ਸਭ ਤੋਂ ਪਹਿਲਾਂ ਤੇ ਤੁਹਾਨੂੰ ਤੇ ਤੁਹਾਡੇ ਦਰਸ਼ਕਾਂ ਨੂੰ ਦੋ ਹਜ਼ਾਰ ਛੱਬੀ ਦੀਆਂ ਬਹੁਤ ਬਹੁਤ ਮੁਬਾਰਕਾਂ। ਮਾਲਕ ਤੁਹਾਨੂੰ, ਤੁਹਾਡੇ ਪਰਿਵਾਰ ਨੂੰ ਚੜ੍ਹਦੀ ਕਲਾ 'ਚ ਰੱਖੇ ਤੇ ਦੁੱਖਾਂ ਤੋਂ ਕੋਹਾਂ ਦੂਰ। ਅ, ਅੱਜ Sahara Foundation ਵੱਲੋਂ ਇਹ ਜੋ ਛੋਟਾ ਜਿਹਾ ਸਮਾਗਮ ਜਿਹੜਾ ਹੈ ਅੱਜ ਆਰਗੇਨਾਈਜ਼ ਕੀਤਾ ਗਿਆ ਹੈ ਡੀਸੀ ਆਫਿਸ ਦੇ ਵਿੱਚ, ਇਹਦੇ 'ਚ ਜੋ ਕਿ ਦਿਵਿਆਂਗ ਨੇ, ਆਪਣੇ ਪੈਰਾਂ 'ਤੇ ਖੜ੍ਹੇ ਨੇ, ਸਰਦੀ ਦਾ ਮੌਸਮ ਕਿਉਂਕਿ ਬਹੁਤ ਹੈ, ਧੁੰਦਾਂ ਪੈ ਰਹੀਆਂ ਨੇ, ਤੇ ਇਹਨਾਂ ਸਾਰਿਆਂ ਨੂੰ ਹੌਸਲਾ ਅਫਜ਼ਾਈ ਲਈ ਤੇ ਮੌਸਮ ਨਾਲ ਲੜਨ ਲਈ ਇੱਕ ਇੱਕ ਕੰਬਲ ਜਿਹੜਾ ਹੈ ਉਹ ਗਿਫਟ ਕੀਤਾ ਗਿਆ ਹੈ। ਸੋ ਮੇਰੇ ਕੋਲ ਆਏ ਸੀਗੇ ਰੇਖੀ ਸਾਹਿਬ, ਜੋ ਕਿ ਕਰਤਾ ਧਰਤਾ ਨੇ Sahara Foundation ਦੇ, ਤੇ ਅੱਜ ਦਾ ਸਮਾਂ ਮੁਕੱਰਰ ਹੋਇਆ ਸੀ। ਬਹੁਤ ਮੁਬਾਰਕ ਦਿਨ ਹੈ ਐਂਡ ਮੈਨੂੰ ਬਹੁਤ ਖੁਸ਼ੀ ਹੋਈ ਇੱਥੇ ਆ ਕੇ।
ਸਰ, ਕਿਵੇਂ ਦੇਖਦੇ ਹੋ, ਇੱਕ ਖਾਸ ਨਾਮ ਦਿੱਤਾ ਗਿਆ ਇਹਨਾਂ ਨੂੰ ਸਾਹਿਬ ਜੀ?
ਨਹੀਂ, ਬਹੁਤ ਚੰਗਾ ਲੱਗਾ, ਕਿਉਂਕਿ ਆਮ ਤੌਰ 'ਤੇ ਸਾਨੂੰ ਵੀ ਤੇ ਦੇਖੋ ਲੋਕ ਸਾਹਿਬ ਹੀ ਕਹਿ ਕੇ ਬੁਲਾ ਦਿੰਦੇ ਹੈ, ਐਂਡ ਸਾਹਿਬ ਜੀ ਜਿਹੜਾ ਹੈ ਨੋਰਮਲ ਨੇਮ ਹੈ। ਜੇ ਇਹਨਾਂ ਲਈ ਬਿਲਕੁਲ ਲੋਕੀ ਬੁਲਾਉਣਗੇ ਤੇ ਇਹਨਾਂ ਨੂੰ ਵੀ ਚੰਗਾ ਮਹਿਸੂਸ ਹੋਏਗਾ।
ਸਰ, ਜਿਵੇਂ ਇਹ ਲੋਕ ਨੇ ਸਾਰੇ ਆਪੋ ਕਿਰਤ ਕਰਦੇ ਨੇ, ਮਤਲਬ ਕਿ ਆਪਣੇ।
ਬਿਲਕੁਲ ਬਿਲਕੁਲ। ਸਭ ਤੋਂ ਸਭ ਤੋਂ ਵਧੀਆ ਗੱਲ ਮੈਨੂੰ ਇਹੀ ਲੱਗੀ ਕਿ ਜਿਹੜੇ ਈਵਨ ਹੰਡਰਡ ਪਰਸੈਂਟ ਫਿਜ਼ੀਕਲੀ challenge ਨੇ, ਸੌ ਫੀਸਦੀ ਫਿਜ਼ੀਕਲੀ ਚੈਲੰਜ ਨੇ, ਈਵਨ ਉਹ ਵੀ ਆਪਣਾ ਆਪਣਾ ਕਿੱਤਾ ਜਿਹੜਾ ਹੈ ਕੁਛ ਨਾ ਕੁਛ ਕਰਦੇ ਹੈ, ਆਪਣੇ ਹੱਥਾਂ ਨਾਲ ਕੁਛ ਨਾ ਕੁਛ ਕਰਦੇ, ਦਸਾਂ ਨੌਹਾਂ ਦੀ ਆਪਣੀ ਕਮਾਈ ਖਾਂਦੇ ਹੈ। ਇਹ ਸਾਡੇ ਲਈ ਇੱਕ ਬੜੀ ਵੱਡੀ ਮੋਟੀਵੇਸ਼ਨ ਦੀ ਲੋੜ ਹੈ, ਜਿਹੜੀ ਸਮਾਜ ਲਈ ਮੋਟੀਵੇਸ਼ਨ ਦੀ ਲੋੜ ਹੈ ਕਿ ਆਪਾਂ ਵੀ ਮਿਹਨਤ ਕਰੀਏ ਤੇ ਦਸਾਂ ਨੌਹਾਂ ਦੀ ਜਿਹੜੀ ਕਿਰਤ ਹੈ ਉਹਦੇ ਨਾਲ ਹੀ ਕਮਾ ਕੇ ਆਪਾਂ ਆਪਣੇ ਘਰ ਦਾ ਜਿਹੜਾ ਪਾਲਣ ਪੋਸ਼ਣ ਕਰੀਏ, ਤੇ ਬਹੁਤ ਮੋਟੀਵੇਟਿੰਗ ਹੈ।